ਨਕਾਬਪੋਸ਼, ਮਤਲਬ ਮੂੰਹ ਢੱਕਿਆ ਹੋਇਆ ਦੋ ਵਿਅਕਤੀ ਮੋਟਰਸਾਈਕਲ ਆ ਸੜਕ ਤੇ ਖੜਾ ਕਰਕੇ ਜਾਂਦੇ ਨੇ, ਸਿੱਧਾ ਦਫ਼ਤਰ ਦੇ ਅੰਦਰ ਜਾਂਦੇ ਨੇ ਬਿਨਾਂ ਸੋਚੇ ਸਮਝੇ, ਬਿਨਾਂ ਗੱਲਬਾਤ ਕੀਤੇ। ਹਾਲਾਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਸੋਚਿਆ ਸਮਝਿਆ ਹੋਣਾ, ਮਤਲਬ ਜਿੰਨੀ ਦੇਰ ਤੱਕ ਆਫਿਸ ਦੇ ਅੰਦਰ ਬੈਠੇ ਜਿਹੜੇ ਬੰਦੇ ਆ ਚੁਕੰਨੇ ਹੁੰਦੇ, ਉਸ ਤੋਂ ਪਹਿਲਾਂ ਹੀ ਤਾਬੜਤੋੜ ਠਾਹ ਠਾਹ ਕਰਕੇ ਡੰਡਾ ਤੇ ਦਾਤ ਜਿਹੜਾ ਆ ਚਲਾਉਣ ਲੱਗ ਪੈਂਦੇ ਤੇ ਚੌਂਕੀਦਾਰ ਜਿਹੜਾ ਆ ਉਸ ਨੂੰ ਬੁਰੀ ਤਰ੍ਹਾਂ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੰਦੇ।
ਫੇ ਕੀ ਥੋੜਾ ਜਿਹਾ ਮੇਰੇ ਤੋਂ ਲੇਟ ਗਿਆ ਦਸ ਪੰਦਰਾਂ ਮਿੰਟ, ਅੱਠ ਸੰਤਾਲੀ ਤੇ ਉਹਦੀ ਜਾਣ ਦੇ ਨਾਲ ਹੀ ਉਹਦੇ ਉਸੇ ਟਾਈਮ 'ਚ ਕੰਮ ਕਰ ਗਏ। ਰੋਟੀ ਖਾਧੀ ਮੁੰਡੇ ਨੇ ਘਰ ਜਾ ਕੇ।
ਮਤਲਬ ਉਹਨੇ ਪੂਰੀ ਤਾੜ ਰੱਖੀ ਕਿ ਹੁਣ ਬਾਹਰ ਕੋਈ ਹੈ ਨਹੀਂ, ਜੇ
ਤਾੜ ਰੱਖੀ ਬਈ ਸਾਰੇ ਚੱਲ ਗਏ ਆ।
ਹੈ ਨਹੀਂ,
ਅਸੀਂ ਲੁੱਟ ਕੇ ਭੱਜਦੇ ਬਾਹਰੋਂ ਕੋਈ ਮਗਰ ਨਹੀਂ ਲੱਗਦਾ।
ਹਾਂ ਹਾਂ ਬਸ ਬਸ।
ਮਗਰ ਨਹੀਂ ਆਉਣਾ।
ਹਾਂ, ਜੇ ਕੋਈ ਇੱਥੇ ਖੜਾ ਹੁੰਦਾ ਮਗਰ ਪੈ ਕੇ ਉਹਨੂੰ ਫੜਨ ਦੀ ਕੋਸ਼ਿਸ਼
ਹਾਂ
ਫੇਰ ਭਾਜੀ ਉਹਨਾਂ ਨੇ ਹੈ ਹੀ ਨਾ ਪੈਣਾ ਕੰਮ ਕਰਨ ਦਾ।
ਕਰਦੇ।
ਮੁੰਡਿਆਂ ਦੇ।
ਦੱਸਿਆ ਜਾਂਦਾ ਕਹਿੰਦੇ ਕਿ ਪੈਸੇ ਕਾਫੀ ਸੀਗੇ, ਦੋ ਢਾਈ ਲੱਖ ਸਾਰੇ ਦਿਨ ਦੀ ਸੇਲ।
ਹੂੰ ਪੈਸਾ ਹੈਗਾ ਦੋ ਢਾਈ ਲੱਖ ਰੁਪਈਆ ਤਾਂ। ਨਾ ਨਾ ਤਿੰਨ ਵਜੇ ਤੋਂ ਬਾਅਦ ਦੀ ਆ, ਸਾਰੇ
ਅੱਛਾ, ਤਿੰਨ ਵਜੇ ਤੋਂ ਬਾਅਦ ਦੀ ਸੇਲ।
ਉਸ ਤੋਂ ਬਾਅਦ ਸੋਨੀ ਭਾਜੀ ਹੁਣੀ ਤਾਂ ਜਮ੍ਹਾਂ ਕਰਾ ਜਾਂਦੇ ਆ।
ਦਿਨ ਦੀ ਤਾਂ ਬਹੁਤ ਆ ਸੇਲ।
ਹੂੰ
ਕੱਲ੍ਹ ਐਤਵਾਰ ਸੀ, ਉਹਦੇ ਕਰਕੇ ਸੀਗਾ।
ਅੱਗੇ ਉਹ ਵੀ ਦੇਖੇ, ਉਹ ਪਲੈਨਿੰਗ ਨਾ ਪੂਰੀ ਨਾ ਕਰਕੇ
ਪਰ ਕੰਮ ਪੂਰੀ ਪਲੈਨਿੰਗ ਨਾਲ ਕੀਤਾ ਉਹਨਾਂ ਨੇ।
ਪਲੈਨਿੰਗ ਨਾ ਕੀਤਾ ਭਾਜੀ, ਉਹਨਾਂ ਨੂੰ ਪਤਾ ਸੀ ਵੀ ਆਹ ਇੱਧਰ ਸਾਲੋਂ ਦੇ ਜਿੰਨੇ ਮੁੰਡੇ ਕੰਮ ਕਰਦੇ ਆ, ਸਾਨੂੰ ਜਾਣ ਦਿੱਤਾ।
ਗਏ ਆ।
ਫੇਰ ਉਹਨੇ ਦੇਖਿਆ ਵੀ ਇਹਨਾਂ ਤੋਂ ਕੁਝ ਵੀ ਹੋਣਾ ਨਹੀਂ, ਅੰਦਰ ਚੱਲ ਗਿਆ, ਉਹਨੇ ਟਾਈਮ ਵਿਚਾਰ ਕੇ ਹਮਲਾ ਕਰਤਾ।
ਫਿਰ ਸੂਹ ਦਿੱਤੀ ਉਹ ਕਿਸੇ ਨੇ,
ਮੈਨੂੰ ਭਾਜੀ ਲੱਗਦਾ।
ਹਾਂ ਲੱਗਦਾ ਹੈ ਤਾਂ ਵੀ ਸੂਹ ਹੈ, ਸੂਹ ਤੋਂ ਬਗੈਰ ਨਹੀਂ ਇਹ ਕੰਮ ਹੈਗਾ।
ਕਿਉਂਕਿ ਪੂਰੀ ਜਿੱਦਾਂ ਅਵੀਰ ਦੱਸਦਾ ਕਿ ਤਾੜ ਰੱਖੀ, ਸਾਲ ਵਾਲੇ ਮੁੰਡੇ ਚਲੇ ਗਏ, ਉਸ ਤੋਂ ਬਾਅਦ ਅਟੈਕ ਕੀਤਾ।
ਨਾ ਬਾਅਦ 'ਚ ਬਾਅਦ ਚ ਕੀਤਾ ਅਟੈਕ ਆ ਕੇ ਪਿੰਡ ਦਾ।
ਕਿ ਵਾਰਦਾਤਾਂ ਵੱਧ ਰਹੀਆਂ, ਚਿੰਤਾ ਦੀ ਲਹਿਰ, ਆਮ ਲੋਕ ਡਰਦੇ ਨੇ। ਪਹਿਲਾਂ ਹਮਲਾ ਕਰਕੇ, ਹਥਿਆਰਾਂ ਨਾਲ ਹਮਲਾ ਕਰਕੇ, ਫਿਰ ਪੈਸੇ ਲੁੱਟ ਕੇ ਓਏ ਅਪਰਾਧੀ ਮੌਜਾਂ ਕਰਦੇ ਨੇ। ਅੱਜ ਕੱਲ੍ਹ ਅਪਰਾਧੀ ਮੌਜਾਂ ਕਰਦੇ ਨੇ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਸਿਰਫ ਮੈਂ ਨਹੀਂ ਕਿਹਾ, ਪੰਜਾਬ ਦੇ ਜਿਹੜੇ ਲੋਕ ਚਿੰਤਾ ਕਰਦੇ ਨੇ ਉਹ ਕਹਿ ਰਹੇ ਨੇ ਕਿ ਪੰਜਾਬ ਵਿੱਚ ਇੱਕ ਬਦਲਾਅ ਇਹ ਵੀ ਆਇਆ ਹੈ ਕਿ ਜਿਹੜੇ ਮਾੜੇ ਅਨਸਰ ਨੇ, ਨਸ਼ੇੜੀ ਨੇ, ਉਹਨਾਂ ਨੇ ਪੈਰ ਪਸਾਰ ਲਏ ਨੇ ਅਤੇ ਪੂਰੇ ਪੰਜਾਬ ਵਿੱਚ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ ਨੇ, ਘਟਨਾਵਾਂ ਹੋ ਰਹੀਆਂ ਨੇ, ਜਿਨ੍ਹਾਂ ਕਰਕੇ ਆਮ ਬੰਦੇ ਦੇ ਮਨ ਦੇ ਅੰਦਰ ਭੈ ਪਨਪਦਾ, ਡਰ ਬਣਦਾ, ਚਿੰਤਾ ਦਾ ਮਾਹੌਲ ਬਣਦਾ। ਔਰ ਹੁਣ ਇੱਕ ਖਬਰ ਜਿਹੜੀ ਸਾਡੇ ਤੱਕ ਪਹੁੰਚੀ, ਜਿਸ ਤੋਂ ਬਾਅਦ ਅਸੀਂ ਵੀ ਹੁਣ ਉਸ ਖਬਰ ਦੀ ਡੂੰਘਾਈ ਤੱਕ ਪਹੁੰਚਣ ਲਈ ਪੈਟਰੋਲ ਪੰਪ ਤੇ ਪਹੁੰਚੇ ਹਾਂ ਜੀ। ਸਾਹਲੋਂ ਵਿਖੇ ਪੈਟਰੋਲ ਪੰਪ ਹੈ ਔਰ ਇੱਥੇ ਦੇਰ ਰਾਤ, ਕੱਲ੍ਹ ਬੀਤੀ ਰਾਤ ਇੱਕ ਵਾਰਦਾਤ ਹੁੰਦੀ ਹੈ ਜਿਸ ਨੇ ਇੱਕ ਵਾਰ ਫਿਰ ਤੋਂ ਚਿੰਤਾ ਵਿੱਚ ਪਾ ਦਿੱਤਾ ਹੈ, ਰੂਹ ਨੂੰ ਝੰਜੋੜ ਕੇ ਰੱਖ ਦਿੱਤਾ ਹੈ ਕਿ ਯਾਰ ਬਾਹਰ ਜਾਣਾ ਰਾਤ ਵੇਲੇ ਕਿੰਨਾ ਕੁ ਸੇਫ ਹੈ। ਪੈਟਰੋਲ ਪੰਪ ਜਿਹੜੇ ਕਈ ਰਾਤ ਵੇਲੇ ਵੀ ਖੁੱਲੇ ਹੁੰਦੇ ਨੇ, ਉਹ ਥੋੜੀ ਸੁਵਿਧਾ ਹੁੰਦੀ ਹੈ, ਸਹੂਲਤ ਹੁੰਦੀ ਹੈ ਆਉਂਦੇ ਜਾਂਦੇ ਰਾਹੀਆਂ ਨੂੰ। ਲੇਕਿਨ ਜਿਹੜੇ ਮਾੜੇ ਅਨਸਰ ਨੇ ਉਹ ਫਿਰ ਨਿਸ਼ਾਨਾ ਬਣਾਉਣ ਤੋਂ ਬਾਅਦ ਕਿੱਥੇ ਆਉਂਦੇ, ਉਹ ਤਾੜ ਰੱਖਦੇ ਆ, ਘੋਕ ਰੱਖਦੇ ਆ ਕਿ ਭਾਈ ਇੱਥੇ ਸਾਡਾ ਦਾਅ ਲੱਗ ਸਕਦਾ। ਸਕਰੀਨ ਤੇ ਤੁਹਾਡੇ ਤਸਵੀਰਾਂ ਚੱਲ ਰਹੀਆਂ। ਕੱਲ ਰਾਤ ਇੱਥੇ ਹੁੰਦਾ ਕੀ ਹੈ ਜੀ ਕਿ ਆਹ ਜਿਹੜੀ ਸਪੇਸ ਤੁਹਾਨੂੰ ਨਜ਼ਰ ਆ ਰਹੀ ਹੈ ਜਿੱਥੇ ਪੈਟਰੋਲ ਦੀਆਂ ਮਸ਼ੀਨਾਂ ਪਈਆਂ, ਇੱਥੇ ਕੋਈ ਵੀ ਜਿਹੜਾ ਕਰਿੰਦਾ ਨਹੀਂ ਹੁੰਦਾ, ਸਾਰੇ ਕਰਿੰਦੇ ਆਫਿਸ ਦੇ ਅੰਦਰ ਹੁੰਦੇ ਆ। ਤੇ ਜੋ ਸਾਡੇ ਤੱਕ ਇਨਫੋਰਮੇਸ਼ਨ ਪਹੁੰਚੀ ਹੈ, ਨਕਾਬਪੋਸ਼ ਮਤਲਬ ਮੂੰਹ ਢੱਕਿਆ ਹੋਇਆ ਦੋ ਵਿਅਕਤੀ ਮੋਟਰਸਾਈਕਲ ਆਹ ਸੜਕ ਤੇ ਖੜਾ ਕਰਕੇ ਜਾਂਦੇ ਨੇ, ਸਿੱਧਾ ਦਫ਼ਤਰ ਦੇ ਅੰਦਰ ਜਾਂਦੇ ਨੇ ਬਿਨਾਂ ਸੋਚੇ ਸਮਝੇ, ਬਿਨਾਂ ਗੱਲਬਾਤ ਕੀਤੇ। ਹਾਲਾਂਕਿ ਉਹਨਾਂ ਨੇ ਤਾਂ ਪਹਿਲਾਂ ਹੀ ਸੋਚਿਆ ਸਮਝਿਆ ਹੋਣਾ, ਮਤਲਬ ਜਿੰਨੀ ਦੇਰ ਤੱਕ ਆਫਿਸ ਦੇ ਅੰਦਰ ਬੈਠੇ ਜਿਹੜੇ ਬੰਦੇ ਆ ਚੁਕੰਨੇ ਹੁੰਦੇ, ਉਸ ਤੋਂ ਪਹਿਲਾਂ ਹੀ ਤਾਬੜਤੋੜ ਠਾਹ ਠਾਹ ਕਰਕੇ ਡੰਡਾ ਤੇ ਦਾਤ ਜਿਹੜਾ ਆ ਚਲਾਉਣ ਲੱਗ ਪੈਂਦੇ ਤੇ ਚੌਂਕੀਦਾਰ ਜਿਹੜਾ ਆ ਉਸ ਨੂੰ ਬੁਰੀ ਤਰ੍ਹਾਂ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੰਦੇ ਆ, ਜਿਸ ਨੂੰ ਹੁਣ ਪੀਜੀਆਈ ਵਿਖੇ ਭਰਤੀ ਕਰਵਾਇਆ ਗਿਆ, ਜਿਸ ਦੇ ਹੁਣ ਟਾਂਕੇ ਲੱਗਦੇ ਆ। ਤੇ ਜਿਹੜੇ ਪੰਪ ਦੇ ਮਾਲਕ ਨੇ ਉਹਨਾਂ ਤੇ ਵੀ ਹਮਲਾ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਲੱਖਾਂ ਵਿੱਚ ਜਿਹੜਾ ਉਹਨਾਂ ਕੋਲ ਕੈਸ਼ ਸੀ, ਉਹ ਕਿੰਨੇ ਲੱਖ ਸੀ ਇਹ ਤਾਂ ਗੱਲ ਸਾਹਮਣੇ ਨਹੀਂ ਆਈ, ਪਰ ਲੱਖਾਂ ਵਿੱਚ ਜਿਹੜਾ ਕੈਸ਼ ਸੀ ਉਹਨੂੰ ਲੁੱਟ ਕੇ ਇੱਥੋਂ ਫਰਾਰ ਹੋ ਜਾਂਦੇ ਨੇ। ਨੌ ਤੋਂ ਗਿਆਰਾਂ ਹੋ ਜਾਂਦੇ, ਪਿੱਛੇ ਇੱਕ ਬੱਸ ਵੀ ਜਾਂਦੀ ਹੈ, ਲੇਕਿਨ ਕੋਈ ਥਾਂ ਟਿਕਾਣਾ ਨਹੀਂ ਪਤਾ ਲੱਗਦਾ ਕਿ ਲੁਟੇਰੇ ਕਿੱਧਰਲੇ ਪਾਸੇ ਗਏ। ਪਰ ਆਮ ਜਨਤਾ ਦੇ ਅੰਦਰ ਜਦੋਂ ਆਲੇ ਦੁਆਲੇ ਗੱਲ ਪਹੁੰਚਦੀ ਹੈ, ਇਹ ਗੱਲ ਸਾਹਮਣੇ ਆਉਂਦੀ ਹੈ ਕਿ ਕਾਨੂੰਨ ਦੀ ਜਿਹੜੀ ਪ੍ਰਣਾਲੀ ਹੈ ਉਹ ਕਮਜ਼ੋਰ ਹੋਈ ਜਾਪਦੀ ਹੈ। ਪਹਿਲਾਂ ਵੀ ਅਸੀਂ ਦੋ ਚਾਰ ਮਹੀਨੇ ਪਹਿਲਾਂ ਖਬਰ ਪੇਸ਼ ਕੀਤੀ ਸੀ ਕਿ ਕੁਝ ਨੌਜਵਾਨਾਂ ਨੇ, ਤਿੰਨ ਨੌਜਵਾਨਾਂ ਨੇ, ਜਿਨ੍ਹਾਂ ਵਿੱਚੋਂ ਇੱਕ ਮਾਈਨਰ ਸੀਗਾ, ਇੱਕ ਟੈਂਪੂ ਵਾਲੇ ਉੱਤੇ ਹਮਲਾ ਕੀਤਾ ਸੀਗਾ। ਤਾਂ ਪਿੱਛੇ ਜੇ ਵੀ ਇੱਥੋਂ ਥੋੜ੍ਹਾ ਜਿਹਾ ਪਿੱਛੇ ਡੇਢ ਕੁ ਕਿਲੋਮੀਟਰ ਇੱਕ ਪੰਪ ਐਚ ਪੀ ਦਾ, ਉੱਥੋਂ ਵੀ ਜੰਗਲੇ ਜੇ ਚੋਰ ਚੱਕ ਕੇ ਲੈ ਗਏ ਸੀਗੇ। ਤੇ ਹੁਣ ਇੱਧਰ ਨਵਾਂ ਮਾਮਲਾ ਸਾਹਮਣੇ ਆਇਆ ਤਾਂ ਵੱਡੇ ਸਵਾਲ ਨੇ, ਹਜ਼ਾਰਾਂ ਸਵਾਲ ਨੇ ਕਿ ਅਮਨ ਕਾਨੂੰਨ ਦੀ ਸਥਿਤੀ ਇੰਨੀ ਢਿੱਲੀ ਕਿਉਂ ਬਣਦੀ ਜਾ ਰਹੀ ਹੈ। ਪੂਰੀ ਜਾਣਕਾਰੀ ਆਪਾਂ ਪੰਪ ਦੇ ਕਰਿੰਦਿਆਂ ਕੋਲ ਲੈਂਦੇ ਹਾਂ, ਅੰਦਰ ਚੱਲਦੇ ਹਾਂ।
ਸੀਗਾ।
ਇਹ
ਨਹੀਂ, ਕਿੰਨੇ ਵਜੇ ਦੀ ਵਾਰਦਾਤ ਇਹ?
ਇਹ ਨੌ ਨੌ ਸਵਾ
ਇਹ ਸਵਾ ਨੌ ਦੀ ਰਾਤ ਦੀ ਰਾਤ।
ਰਾਤ ਦੀ। ਕਿੰਨੇ ਬੰਦੇ ਹੁੰਦੇ ਰਾਤ ਨੂੰ?
ਚਾਰ ਜਾਣੇ ਸੀ, ਭਾਜੀ ਨੇ ਚੱਲ ਜਾਣਾ ਉਸ ਵੇਲੇ, ਫਿਰ ਚੌਂਕੀਦਾਰ ਇਕੱਲਾ ਰਹਿ ਜਾਂਦਾ ਆ।
ਨਹੀਂ, ਚਾਰ ਜਾਣੇ ਸੀਗੇ ਜਦੋਂ ਵਾਰਦਾਤ ਹੋਈ ਉਦੋਂ ਕਿੰਨੇ ਜਾਣੇ ਸੀਗੇ?
ਚਾਰ ਜਾਣੇ,
ਚਾਰ
ਚਾਰ ਜਾਣੇ। ਤੇ ਆ
ਇੱਕ ਜਣਾ ਪਿੱਛੇ ਰੋਟੀ ਬਣਾਉਂਦਾ ਸੀ ਆਪਣੀ, ਆ ਮੁੰਡਾ ਉਹ ਜਿਹੜਾ ਆ।
ਤਿੰਨ ਅੰਦਰ ਬੈਠੇ ਦਫ਼ਤਰ ਦੇ ਤਿੰਨ।
ਤਿੰਨ ਅੰਦਰ ਬੈਠੇ ਆ ਦਫ਼ਤਰ 'ਚ।
ਚੌਂਕੀਦਾਰ ਇਕੱਲਾ ਹੀ ਸੀ?
ਨਾ ਨਾ, ਭਾਜੀ ਵੀ ਥਾ, ਭਾਜੀ ਵੀ
ਨਹੀਂ, ਚੌ ਅੰਦਰ ਹੀ ਸੀਗੇ ਭਾਜੀ,
ਨਹੀਂ, ਬਾਹਰ ਚੌਂਕੀਦਾਰ ਇਕੱਲਾ ਸੀ।
ਨਾਲੇ। ਨਾ ਨਾ ਨਾ, ਵਿੱਚੇ ਦਾ ਵਿੱਚੇ ਸੀ ਸਾਰੇ ਬੈਠੇ, ਅੰਦਰੇ ਹੀ ਬੈਠੇ ਸੀ।
ਹੈਪੀ ਭਾਜੀ ਹੁਣੀ ਵੀ ਚੌਂਕੀ ਅੰਦਰ ਬੈਠੇ ਸੀਗੇ, ਅੰਦਰ ਹਿਸਾਬ ਕਿਤਾਬ ਹੋ ਕੇ
ਅੱਛਾ
ਉਹ ਹਿਸਾਬ ਕਿਤਾਬ ਕਰਕੇ ਉਹ
ਹਟਿਆ ਜੀ।
ਅੱਛਾ, ਸਾਰੇ ਆ ਬੰਦ ਸੀ
ਗੱਡ ਗੱਡੀ ਹਾਂ ਬੰਦ ਥਾ ਪੰਪ।
ਪੰਪ
ਤੇ ਪੰਪ ਬੰਦ ਕਰ ਦਿੰਦੇ ਰਾਤ ਨੂੰ?
ਹਾਂ, ਅੱਠ ਚਾਲੀ ਤੇ, ਅੱਠ
ਸਾਢੇ ਅੱਠ ਬੰਦ ਹੋ ਜਾਂਦਾ,
ਅੱਛਾ, ਅੱਠ ਚਾਲੀ ਤੇ ਸਾਰੇ
ਚਾਲੀ ਤੇ ਬੰਦ ਕਰ ਦੇਣਾ ਆ।
ਚਾਲੀ ਸਾਢੇ ਅੱਠ।
ਅੰਦਰ ਹੀ ਬੈਠੇ ਸੀ,
ਅੰਦਰੇ ਬੈਠੇ ਤੇ ਭਾਜੀ ਜਾਣਦੇ ਆ ਤੇ ਤੇਲ ਪਵਾ ਕੇ ਕਾਰ 'ਚ ਲੱਗਾ, ਹੁਣ ਪਤਾ ਵੀ ਨਿਕਲਣ ਲੱਗਾ ਆ, ਬਸ ਉਸ ਵੇਲੇ ਆ ਕੇ ਪੈ ਗਿਆ ਸਾਲੇ।
ਉਹ ਉਹਨੇ ਤਾੜ ਰੱਖ ਕੇ ਹਮਲਾ ਕੀਤਾ ਭਾਜੀ,
ਤਾੜ ਰੱਖੀ ਪੂਰੀ।
ਪੂਰੀ
ਪੂਰੀ ਪੂਰੀ
ਅੱਛਾ, ਚੌਂਕੀਦਾਰ ਦੇ ਵੀ ਅੰਦਰ ਹੀ ਮਾਰੀਆਂ।
ਤਾੜ ਰੱਖੀ ਅੰਦਰੇ ਅੰਦਰੇ ਸਾਰਿਆਂ ਦੇ।
ਅੰਦਰ ਹੀ ਉਹਨੀ।
ਓਕੇ ਓਕੇ, ਜਿਹੜੀ ਆਵਾਜ਼ ਆਉਂਦੀ ਨਾ ਵੀ ਤਾਂ ਠਾਹ ਠਾਹ ਹੁੰਦੀ ਆ, ਉਹ ਪਹਿਲਾਂ
ਹਾਂ,
ਉਹ ਭਾਜੀ ਹਾਂ, ਉਹ
ਚੌਂਕੀਦਾਰ ਦੇ ਵੱਜਦੀਆਂ, ਫਿਰ
ਚੌਂਕੀਦਾਰ ਦੇ ਮਾਰਿਆ ਸਾਲਿਆਂ ਨੇ, ਪੰਦਰਾਂ ਟਾਂਕੇ ਆ, ਉਹ ਦੱਸਦਾ ਚੰਡੀਗੜ੍ਹੋਂ।
ਪੀਜੀਆਈ ਲੈ ਗਏ ਨਾ।
ਹਾਂ, ਮੂੰਹ ਰਾ ਖੂਨ ਆਉਣ ਲੱਗ
ਤੇ
ਖੂਨ ਹਟ ਨਹੀਂ
ਪਿਆ।
ਤੇ ਫਿਰ ਕੋਈ ਜਾਨ ਨੂੰ ਖਤਰਾ ਤਾਂ ਨਹੀਂ ਕਿ
ਹਟਦਾ ਸੀ ਮੂੰਹ
ਨਹੀਂ ਨਹੀਂ, ਉੱਦਾਂ ਠੀਕ ਆ, ਕਹਿੰਦਾ
ਉੱਦਾਂ ਠੀਕ ਆ,
ਗੱਲ ਗੁੱਲ?
ਮੈਂ ਗੱਲਬਾਤ ਕੀਤੀ ਆ ਗਿਆਰਾਂ ਕੁ ਵਜੇ, ਕਹਿੰਦਾ ਠੀਕ ਆ ਉੱਦਾਂ ਤਾਂ ਮੈਂ।
ਗੱਲਬਾਤ ਹੋਈ
ਉਹ ਕਹਿੰਦਾ ਤਾਂ ਲਿਆਂਦਾ ਵੀ ਮੂੰਹ ਰਾਹ ਜਿਹੜਾ ਖੂਨ ਆਉਂਦਾ ਵੀ ਕੱਲ੍ਹ ਆਉਂਦਾ ਆ।
ਕਾਹਦੇ ਆਉਣਾ
ਪਰ ਫਿਰ ਤੁਹਾਡੀ ਸੁਰੱਖਿਆ ਨੂੰ ਲੈ ਕੇ ਹੁਣ ਕੀ ਕੀ ਪ੍ਰਬੰਧ, ਫਿਰ ਕੀ ਪ੍ਰਸ਼ਾਸਨ ਕੀ ਕਹਿੰਦਾ?
ਹੁਣ ਦੇਖੋ ਆਏ ਹੈਗੇ ਆ, ਉਹ ਘੁੰਮੀ ਫਿਰੀ ਜਾਂਦੇ ਆ। ਪੁਲਿਸ ਵਾਲੇ ਤਾਂ ਸਵੇਰ ਦੇ ਆ ਗਏ, ਡੀ ਐਸ ਪੀ ਵੀ ਆ ਗਿਆ,
ਪੁਲਿਸ ਤਾਂ ਤਹਿਕੀਕਾਤ ਕਰਦੀ ਹੈ ਪੂਰੀ, ਸਾਰੇ ਆਏ ਆ।
ਉਹਨੇ ਮੂੰਹ ਬੰਨਿਆ ਸੀਗਾ,
ਸਾਰੇ ਆਏ ਆ।
ਮੂੰਹ ਬੰਨੇ ਹੋਏ ਤਾਂ ਹੀ ਤਾਂ ਭਾਜੀ ਪਛਾਣ ਚ ਨਹੀਂ ਆਏ।
ਉਹਨੇ ਮੂੰਹ ਕਹਿੰਦੇ ਬੰਨੇ ਉਹਦੇ। ਮੈਂ ਸੱਤ ਤੋਂ ਸੱਤ ਡਿਊਟੀ ਆ, ਮੈਂ ਸੱਤ ਵਜੇ ਚੱਲ ਜਾਂਦਾ ਘਰ ਨੂੰ।
ਵੀ ਇਹਨੇ ਸੱਤ ਤੋਂ ਸੱਤ ਆ, ਮੇਰੀ ਅੱਠ ਤੋਂ ਅੱਠ। ਮੈਂ ਫੇਰ ਵੀ ਦਾ ਇਹਨਾਂ ਦਾ ਮੈਂ ਕਿਹਾ ਸਮਾਨ ਸਮੂਨ ਅੰਦਰ ਰਖਾ ਕੇ ਫੇਰ ਜਾਈਦਾ ਮੁੰਡਿਆਂ ਦਾ। ਉਹਨਾਂ ਫੇਰ ਕੀ ਥੋੜ੍ਹਾ ਜਿਹਾ ਮੇਰੇ ਤੋਂ ਲੇਟ ਗਿਆ ਦਸ ਪੰਦਰਾਂ ਮਿੰਟ, ਅੱਠ ਸੰਤਾਲੀ ਤੇ ਉਹਦੇ ਜਾਣ ਦੇ ਨਾਲ ਹੀ ਉਹਦੇ ਉਸੇ ਟਾਈਮ 'ਚ ਕੰਮ ਕਰ ਗਏ। ਰੋਟੀ ਖਾਧੀ ਮੁੰਡੇ ਨੇ ਘਰ ਜਾ ਕੇ।
ਮਤਲਬ ਉਹਨੇ ਪੂਰੀ ਤਾੜ ਰੱਖੀ ਕਿ ਹੁਣ ਬਾਹਰ ਕੋਈ ਹੈ ਨਹੀਂ,
ਤਾੜ ਰੱਖੀ ਵੀ ਸਾਰੇ
ਹੈ
ਜੇ
ਚੱਲ ਗਏ ਆ।
ਨਹੀਂ
ਅਸੀਂ ਲੁੱਟ ਕੇ ਭੱਜਦੇ ਬਾਹਰੋਂ ਕੋਈ ਮਗਰ ਨਹੀਂ ਲੱਗਦਾ।
ਹਾਂ ਹਾਂ, ਬਸ ਬਸ।
ਮਗਰ ਨਹੀਂ ਆਉਣਾ।
ਹਾਂ, ਜੇ ਕੋਈ ਇੱਥੇ ਖੜਾ ਹੁੰਦਾ ਮਗਰ ਪੈ ਕੇ ਉਹਨੂੰ ਫੜਨ ਦੀ ਕੋਸ਼ਿਸ਼
ਹਾਂ,
ਫੇਰ ਭਾਜੀ ਉਹਨਾਂ ਨੇ ਹੈ ਹੀ ਨਾ ਪੈਣਾ ਕੰਮ ਕਰਨ ਦਾ।
ਕਰਦਾ।
ਜੇ ਅਸੀਂ ਵੀ ਹੁੰਦੇ ਹੈ ਨਾ ਇੱਥੇ, ਫੇਰ ਵੀ ਕੋਈ ਟੈਨਸ਼ਨ ਨਹੀਂ ਸੀ।
ਮਤਲਬ ਬਾਹਰ ਦੀ ਆਪਾਂ ਸਿਚੁਏਸ਼ਨ ਸਮਝੇ, ਬਾਹਰ ਖਾਲੀ ਸੀ,
ਹਾਂ ਹਾਂ,
ਬਾਹਰ ਖਾਲੀ
ਅੰਦਰ ਜਾ ਕੇ ਹਮਲਾ ਕਰਕੇ ਪੈਸੇ ਲੁੱਟ
ਉਹਨੀ
ਬਸ ਖੋ ਗਏ।
ਗਏ।
ਭਾਜੀ ਪੂਰੀ।
ਬੈਗ ਜਿੱਦਾਂ ਗਿਆ ਉਹ ਬੈਗ ਕਹਿੰਦੇ ਲੈ ਜਾ, ਮਾਰਨਾ ਤੂੰ ਇਹ ਮੁੰਡਿਆਂ ਦੇ।
ਦੱਸਿਆ ਜਾਂਦਾ ਕਹਿੰਦੇ ਕਿ ਪੈਸੇ ਕਾਫੀ ਸੀਗੇ, ਦੋ ਢਾਈ ਲੱਖ ਸਾਰੇ ਦਿਨ ਦੀ ਸੇਲ।
ਹੂੰ ਪੈਸਾ ਹੈਗਾ ਦੋ ਢਾਈ ਲੱਖ ਰੁਪਈਆ ਸਭ। ਨਾ ਨਾ, ਤਿੰਨ ਵਜੇ ਤੋਂ ਬਾਅਦ ਦੀ ਆ, ਸਾਰੇ ਦਿਨ
ਅੱਛਾ, ਤਿੰਨ ਵਜੇ ਤੋਂ ਬਾਅਦ ਦੀ ਸੇਲ।
ਉਸ ਤੋਂ ਬਾਅਦ ਸੋਨੀ ਭਾਜੀ ਹੁਣੀ ਤਾਂ ਜਮ੍ਹਾਂ ਕਰਾ ਜਾਂਦੇ ਆ।
ਦੀ ਤਾਂ ਬਹੁਤ ਆ ਸੇਲ।
ਹੂੰ
ਕੱਲ੍ਹ ਐਤਵਾਰ ਸੀ, ਉਹਦੇ ਕਰਕੇ ਸੀਗਾ।
ਉਹਦੇ ਕਰਕੇ ਵੀ ਹੋ ਸਕਦਾ ਵੀ ਜਾਂ ਰੱਖੇ ਉਸੇ ਕੋਲੇ ਹੀ ਪੈਸੇ।
ਪਰ ਭੈ ਤਾਂ ਬਣਦਾ ਹੈ ਕਿ ਇੱਥੇ ਮੁੜ ਕੇ ਇੱਦਾਂ ਦੀ ਵਾਰਦਾਤ ਨਾ ਕੋਈ ਹੋਵੇ।
ਹਾਂ, ਉਹੀ ਤਾਂ ਗੱਲ ਆ, ਫਾਇਦਾ ਬਣਦਾ।
ਉਹੀ ਅੱਜ ਤੱਕ ਹੋਈ ਨਹੀਂ ਇੱਥੇ ਆਲੇ ਦੁਆਲੇ ਦੇ ਪੰਪ ਤੇ, ਪਹਿਲੀ ਆਹ ਦਫਾ ਇਦਾਂ ਦਾ ਕੰਮ ਹੋਇਆ ਜੀ।
ਉਹ ਉੱਥੇ ਪਿੱਛੇ ਇੱਕ ਪੰਪ ਉਹਦੇ ਅੱਗੇ
ਉਹ ਉਹਦੀਆਂ
ਉਹਦੇ ਢੱਕਣ ਉਹਦੀਆਂ
ਜੰਗਲੇ ਲੈ ਗਏ,
ਪਲੇਟਾਂ ਲੈ ਗਏ ਸੀ, ਪਲੇਟਾਂ ਲੈ ਗਏ ਸੀ ਉਹੀ।
ਪਲੇਟਾਂ ਆ ਕੇ ਖੋਹ ਲਈਆਂ, ਐਚ ਪੀ ਦੇ ਪੰਪ ਤੇ ਪਲੇਟਾਂ ਚੱਕ ਲਈਆਂ ਸੀਗੀਆਂ ਉਹਨਾਂ ਦੀਆਂ,
ਹੂੰ
ਜੰਗਲੇ ਜਿਹੇ ਚੱਕ ਕੇ ਲੈ ਗਏ ਸੀ ਨਾ।
ਜੰਗਲੇ ਲੈ ਗਏ ਚੱਕ ਕੇ।
ਹੂੰ
ਚਲੋ ਹਮਦਰਦੀ ਹੈ ਸਾਨੂੰ ਤਾਂ ਤੁਹਾਡੇ ਨਾਲ, ਹਮਦਰਦੀ ਕਰਕੇ ਹੀ ਆਏ ਆ।
ਉਹੀ ਤਾਂ ਗੱਲ ਆ।
ਤਾਂ ਹੁਣ ਪ੍ਰਸ਼ਾਸਨ ਕੀ ਕਹਿੰਦਾ, ਕੋਈ ਮੋਹਰੇ ਕੈਮਰੇ ਖੰਗਾਲੇ ਅੱਗੇ ਕਿ ਨਹੀਂ ਖੰਗਾਲੇ ਸ਼ਹਿਰ ਵੱਲ ਨੂੰ ਗਏ ਕਿ
ਨਹੀਂ ਭਾਈ, ਸਾਰੇ ਪਿੰਡ ਦੇ ਵੀ ਜਿੰਨੇ ਆਲੇ ਦੁਆਲੇ ਦੇ ਕੈਮਰੇ ਚੈੱਕ ਕੀਤੇ ਜਾਂਦੇ ਆ, ਉਹ ਬੰਦੇ ਹੁਣ ਲੱਭਦੇ ਆ ਹੌਲੀ ਹੌਲੀ ਭਾਜੀ, ਸੁਰਾਗ ਮਿਲੂਗੇ।
ਹੁਣ
ਗਏ ਕਿੱਧਰ ਨੂੰ, ਸ਼ਹਿਰ ਵੱਲ ਨੂੰ ਕਿੱਧਰ ਸਾਲੋ?
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਇੱਧਰ ਨੂੰ ਗਏ ਆ ਔੜ ਵੱਲ ਨੂੰ।
ਇੱਧਰ ਨੂੰ ਗਏ ਭਾਜੀ ਉਹ, ਹੁਣ ਇਹ ਨਹੀਂ ਪਤਾ ਵੀ ਗਰਚਾ ਰੋਡ ਨੂੰ ਉੱਧਰ ਰਾਹੋਂ ਰੋਡ ਨੂੰ ਨਿਕਲ ਗਏ ਜਾਂ ਇੱਧਰ aurr ਵੱਲ ਨੂੰ ਵੱਜੇ ਜਾਂ ਕਿੱਧਰ ਨੂੰ।
ਉਹ ਤਾਂ ਜੇ ਕੈਮਰੇ ਟਿਕ ਕੇ ਖੰਗਾਲੇ ਜਾਣ ਫਿਰ ਤਾਂ ਪਤਾ
ਹਾਂ, ਬਸ ਬਸ।
ਫੇਰ ਲੱਗ ਜਾਣਾ ਭਾਜੀ।
ਲੱਗੇ ਜਾਣਾ।
ਅਸੀਂ ਆਪਣੇ ਵਾਲੇ ਵੀ ਦੇਖੇ ਆ ਕੈਮਰੇ ਘਰ ਦੇ, ਪਰ ਉਹਨਾਂ 'ਚ ਆਇਆ ਨਹੀਂ, ਉੱਧਰ ਨੂੰ ਨਹੀਂ ਗਏ।
ਆ ਪਿੰਡ ਦੇ ਵੀ ਅਸੀਂ ਚੈੱਕ ਕਰਾਏ, ਪਿੰਡ ਨੂੰ ਨਹੀਂ ਗਏ ਹੈਗੇ ਸਾਹਲੋਂ ਨੂੰ,
ਮੈਂ ਕਿਹਾ ਨੌ ਤੋਂ ਲਾ ਕੇ ਸਾਢੇ ਨੌ ਵਜੇ ਤੱਕ ਦੇਖ, ਉਹ ਮੁੰਡਾ ਕਹਿੰਦਾ ਆਇਆ ਨਹੀਂ, ਇੱਧਰ ਨੂੰ ਨਹੀਂ ਕੋਈ ਵੀ ਆਇਆ।
ਹੂੰ ਫਿਰ ਉਧਰ ਨੂੰ ਗਏ ਆ, ਦੂਜੇ ਪਾਸੇ ਗਏ ਉਹਨਾਂ ਨੇ,
ਬਸ ਜਾਂ ਗਰਚਿਆਂ ਨੂੰ ਚੱਲ ਗਏ ਜਾਂ ਸਿੱਧੇ ਨਿਕਲ ਗਏ ਆ।
ਸਿੱਧੇ ਨਿਕਲ ਗਏ ਭਾਜੀ।
ਇੱਥੇ ਆ ਕੈਮਰੇ ਲੱਗੇ, ਉਹ ਵੀ ਦੇਖੇ, ਉਹ
ਪਰ ਕੰਮ ਪੂਰੀ ਪਲੈਨਿੰਗ ਨਾਲ ਕੀਤਾ ਉਹਨਾਂ ਨੇ।
ਉਹ ਪਲੈਨਿੰਗ ਨਾ ਕੀਤਾ ਭਾਜੀ, ਉਹਨਾਂ ਨੂੰ ਪਤਾ ਸੀ ਵੀ ਆਹ ਇੱਧਰ ਸਾਹਲੋਂ ਦੇ ਜਿੰਨੇ ਮੁੰਡੇ ਕੰਮ ਕਰਦੇ ਆ, ਸਾਨੂੰ ਜਾਣ ਦਿੱਤਾ।
ਪਲੈਨਿੰਗ ਨਾ ਪੂਰੀ ਨਾ ਕਰਕੇ ਗਏ ਆ।
ਫੇਰ ਉਹਨੇ ਦੇਖਿਆ ਵੀ ਇਹਨਾਂ ਤੋਂ ਕੁਝ ਵੀ ਹੋਣਾ ਨਹੀਂ, ਅੰਦਰ ਚੱਲ ਗਿਆ। ਉਹਨੇ ਟਾਈਮ ਵਿਚਾਰ ਕੇ ਹਮਲਾ ਕਰਤਾ।
ਫਿਰ ਸੂਹ ਦਿੱਤੇ ਉਹ ਕਿਸੇ ਨੇ,
ਮੈਨੂੰ ਭਾਜੀ ਲੱਗਦਾ
ਹਾਂ, ਲੱਗਦਾ ਹੈ ਇੱਦਾਂ ਵੀ ਸੂਹ ਹੈ, ਸੂਹ ਤੋਂ ਬਗੈਰ ਨਹੀਂ ਇਹ ਕੰਮ ਹੈਗਾ।
ਕਿਉਂਕਿ ਪੂਰੀ ਜਿੱਦਾਂ ਅਵੀਰ ਦੱਸਦਾ ਕਿ ਤਾੜ ਰੱਖੀ, ਸਾਲ ਵਾਲੇ ਮੁੰਡੇ ਚਲੇ ਗਏ, ਉਸ ਤੋਂ ਬਾਅਦ ਅਟੈਕ ਕੀਤਾ।
ਹਾਂ, ਬਾਅਦ 'ਚ ਬਾਅਦ ਚ ਕੀਤਾ ਅਟੈਕ ਆ ਕੇ। ਪਿੰਡ ਦਾ ਵੀ ਹੋ ਸਕਦਾ, ਹਾਂ, ਕੋਈ ਵੀ ਹੋ ਸਕਦਾ।
ਚਲੋ ਆ ਕੋਈ ਵੀ ਹੋ ਸਕਦਾ। ਭਾਟੀਆ ਸਾਹਿਬ ਠੀਕ ਨੇ ਹੁਣ?
ਹਾਂਜੀ।
ਹਾਂ, ਠੀਕ ਆ ਉੱਦਾਂ ਦਾ।
ਉਹਨਾਂ ਦੇ ਕਿੱਥੇ ਲੱਗਿਆ ਜੀ?
ਉਹਨਾਂ ਦੇ ਮੋਢੇ 'ਤੇ ਆ, ਇੱਥੇ ਆ, ਇੱਥੇ ਆ।
ਇੱਕ ਮੋਢੇ ਤੇ ਮਾਰਿਆ, ਇੱਕ
ਉਹਨਾਂ ਦੇ ਵੀ ਟੱਕ ਟੁੱਕ ਟੱਕ ਟੁੱਕ।
ਹਾਂ, ਨਹੀਂ ਨਹੀਂ, ਟੱਕ ਨਹੀਂ, ਉੱਦਾਂ ਗੁੱਝਾ ਮਾਰਿਆ ਦਾਤ।
ਤੇ ਦਾਤ ਖੁੰਡਾ ਸੀਗਾ, ਜੇ ਤਿੱਖਾ ਨਹੀਂ ਸੀਗਾ।
ਅੱਛਾ
ਹੂੰ
ਕਹਿੰਦੇ ਜੇ ਤਿੱਖਾ ਆਉਂਦਾ ਫੇਰ ਤਾਂ ਭਾਜੀ ਜ਼ਿਆਦੀਆਂ ਸੱਟਾਂ ਲੱਗਣੀਆਂ ਸੀਗੀਆਂ।
ਉਹਦੇ ਚੌਂਕੀਦਾਰ ਤੇ ਮਾਰਿਆ ਬਹੁਤ।
ਅੱਛਾ ਅੱਛਾ, ਭਾਟੀਆ ਸਾਹਿਬ ਮਗਰ ਭੱਜ ਕੇ ਉਹਦੇ ਥੱਲੇ ਕੀ ਡਿੱਗਦਾ ਹੈ ਫਿਰ ਉਦੋਂ?
ਉਹਦੇ ਵਿਚਾਰੇ ਤੇ
ਉਦੋਂ ਕਾਲੇ ਕੌਣ ਭਾਟੀਆ ਸਾਹਿਬ?
ਉਹ ਆਪੇ ਡਿੱਗ ਪੈਂਦੇ ਆ ਪਹਾੜੀ ਸਾਹਿਬ।
ਇੱਕ ਇੱਕ ਚੀਜ਼ ਵੀ ਡਿੱਗੀ, ਫੋਨ ਡਿੱਗਿਆ ਕਿ ਉਹ ਕਾਲੇ ਜਿਹੇ ਰੰਗ ਦਾ ਕੀ ਡਿੱਗਦਾ ਸੀਸੀਟੀਵੀ 'ਚ ਮੈਂ ਦੇਖਿਆ।
ਇਹ ਸ਼ਾਇਦ ਫੋਨੇ ਹੋ ਸਕਦਾ।
ਹੁਣ ਚਲੋ।
ਅਸੀਂ ਭਾਜੀ ਇੱਦਾਂ ਅਸੀਂ ਤਾਂ ਇਕੱਲੀ ਬੰਦਿਆਂ ਦੀ ਦੇਖੀ ਵੀਡੀਓ ਅੰਦਰ, ਸਾਨੂੰ ਇੱਦਾਂ ਸੋਨੀ ਭਾਜੀ ਹੁਣੀ ਦਿਖਾਈ ਆ, ਅਸੀਂ ਜ਼ਿਆਦਾ ਨਹੀਂ ਦੇਖੀ ਹੈਗੀ ਹਲੇ ਤਾਂ ਕੰਮ ਇੱਥੇ ਚੱਲਦਾ ਹੈ ਨਾ, ਟਾਈਮ ਹੀ ਨਹੀਂ ਲੱਗਦਾ ਹੈਗਾ ਭਾਜੀ, ਗਾਹਕ ਖੜ੍ਹ ਜਾਂਦੇ ਆ ਕੇ।
ਹਾਂ, ਟਾਈਮ ਹੀ ਨਹੀਂ ਵਾਲੀ। ਤੇ ਇੱਧਰ ਮਗਰ ਬੱਸ ਗਈ,
ਉਹ ਭਾਜੀ ਵੀ ਇਹਨੇ ਮੌਕੇ 'ਤੇ ਪਤਾ ਇਹਨਾਂ ਨੂੰ ਵਾਧੂ ਗੱਲ, ਮੈਨੂੰ ਇੰਨੀ ਨਹੀਂ ਪਤਾ ਹੈਗੀ।
ਇੱਥੇ ਆ ਗੱਡੀ ਵਾਲੀ ਜਗ੍ਹਾ ਬਸ, ਇੱਥੇ ਇੱਥੇ ਹੁੰਦੀ ਹੈ ਬਸ ਆਹ ਜਗ੍ਹਾ।
ਹਾਂਜੀ, ਇੱਥੇ ਖੜੀ ਸੀ
ਇੱਥੇ ਖੜੀ ਸੀ,
ਹਾਂ,
ਬੱਸ।
ਮਗਰ ਗਈ, ਫਿਰ ਮੁੜ ਕੇ ਬੱਸ ਆਈ ਕਿ ਨਹੀਂ?
ਮਗਰ ਵੀ ਆ ਮੁੰਡਾ ਗਿਆ। ਨਹੀਂ ਆਇਆ ਮੁੰਡਾ, ਆਇਆ
ਆਇਆ ਮੁੰਡਾ।
ਬੱਸ ਵਾਲਾ ਆਇਆ।
ਆਇਆ।
ਹੂੰ। ਚਲੋ ਹਮਦਰਦੀ ਹੈ ਜੀ ਸਾਨੂੰ, ਪਰ ਆਪਣਾ ਸਾਵਧਾਨੀ ਰੱਖੋ,
ਨਾ, ਉਹੀ ਤਾਂ
ਹਾਂਜੀ ਹਾਂਜੀ
ਨਹੀਂ ਤਾਂ ਖਤਰਨਾਕ ਮਾਹੌਲ ਬਣੀ ਜਾਂਦਾ।
ਗੱਲ ਆ,
ਹਾਂਜੀ।
ਬਹੁਤ ਜ਼ਿਆਦਾ ਖਤਰਨਾਕ ਆ।
ਖਤਰਨਾਕ ਹੈ, ਤੁਹਾਡੇ ਪਰਿਵਾਰਾਂ 'ਚ ਵੀ ਚਿੰਤਾ ਹੋਣੀ ਹੈ।
ਉਹੀ ਤਾਂ ਗੱਲ ਆ, ਉਹੀ ਤਾਂ ਗੱਲ ਆ, ਸਾਰਿਆਂ ਨੂੰ ਹੀ ਆ।
ਸਾਰਿਆਂ ਨੂੰ ਭਾਜੀ।
ਉਹੀ ਤਾਂ ਹੁਣ ਕਿਆ ਕਰ ਸਕਦੇ ਆ ਭਾਜੀ, ਹੁਣ ਤੁਹਾਡੇ ਸਾਹਮਣੇ ਅਸੀਂ ਤਿੰਨ ਜਾਣੇ ਚੱਲ ਜਾਈਦਾ ਆ।
ਹਾਂ, ਅੱਠ ਤੋਂ ਅੱਠ।
ਮੈਂ ਸੱਤ ਤੋਂ ਸੱਤ ਆਉਂਦਾ, ਇਹ ਅੱਠ ਤੋਂ ਅੱਠ ਆਉਂਦੇ ਆ। ਬਾਅਦ ਦੇ ਵਿੱਚ ਕੋਈ ਵੀ ਹੋ ਸਕਦਾ ਹੈ, ਠੀਕ ਹੈ ਕਿ ਨਹੀਂ? ਉੱਦਾਂ ਦਾ ਗਿਆਰਾਂ ਵਜੇ ਤੱਕ ਜਾਗਦੇ ਰਹੀਦਾ, ਪਸ਼ੂਆਂ ਨੂੰ ਪੱਠੇ ਪਾਉਣੇ ਆ।
ਨਹੀਂ, ਆਹ ਤਾਂ ਜਿੱਦਾਂ ਸਿਚੁਏਸ਼ਨ ਸਮਝਦੇ ਨਾ ਤਾਂ ਪ- ਲੱਗਦਾ ਕਿ ਤਾੜ ਰੱਖੀ ਹੈ ਕਿਸੇ ਨੇ, ਕਿਸੇ ਨੇ ਘੋਕ ਰੱਖੀ ਹੈ, ਇਹ ਤਾਂ ਪਤਾ ਲੱਗਦਾ।
ਹੂੰ, ਉਹੀ ਤਾਂ ਗੱਲ ਆ, ਮਹਾਂ ਉਹ ਕਹਿਣਾ ਕਹਿਣਾ ਤਾੜ ਰੱਖੀ ਆ ਬਸ।
ਨਹੀਂ ਤਾਂ ਉਹ ਨੌ ਦਸ ਵਜੇ ਵੀ ਆ ਸਕਦੇ, ਗਿਆਰਾਂ ਵਜੇ ਵੀ ਆ ਸਕਦੇ ਸੀ।
ਨਾ
ਅੱਠ ਵਜੇ ਵੀ ਆ ਸਕਦੇ ਸੀ ਭਾਜੀ।
ਉਦੋਂ ਹੀ ਆਏ ਜਦੋਂ ਇੱਥੇ ਭਾਟੀਆ ਸਾਹਿਬ ਸੀਗੇ ਕਿ ਉਹ ਮ- ਉਹਨੇ ਪੈਸੇ ਲੈ ਕੇ ਜਾਣੇ ਆ।
ਬਸ ਉਹਨਾਂ ਨੂੰ ਪਤਾ ਵੀ ਹੁਣ ਜਾਣ ਦਾ ਟਾਈਮ ਹੋ ਗਿਆ, ਬਸ ਉਸ ਵੇਲੇ ਆ ਕੇ ਹਮਲਾ ਕਰ ਦਿੱਤਾ ਉਹਨੇ।
ਜਾਣ ਦਾ ਟਾਈਮ ਹੋਇਆ ਉਸ ਵੇਲੇ ਹਮਲਾ।
ਪਰ ਇੱਦਾਂ ਤਾਂ ਕੱਲ੍ਹ ਨੂੰ ਗੱਡੀ ਮਗਰ ਵੀ ਕੋਈ ਚੀਜ਼ ਲਾ ਕੇ ਹਮਲਾ ਕਰ ਸਕਦੇ ਆ।
ਉਹੀ ਤਾਂ ਗੱਲ ਆ, ਪਏ ਪਹਿਲਾਂ ਵੀ ਪਏ ਆ ਮਗਰ,
ਉਹੀ ਤਾਂ ਗੱਲ ਆ ਭਾਜੀ।
ਅੱਛਾ, ਪਹਿਲਾਂ ਪਏ ਆ।
ਪਹਿਲਾਂ ਪਏ ਇੱਕ ਦਫਾ ਆ ਤੋਂ ਦੱਸਦੇ ਮੇਰੇ ਆਉਣ ਤੋਂ ਪਹਿਲਾਂ ਹੀ ਮੈਂ ਦੱਸਦਾ, ਮੈਨੂੰ ਪੰਜ ਕੁ ਮਹੀਨੇ ਹੋ ਗਏ, ਛੇ।
ਹੂੰ। ਹੂੰ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ? ਅੱਛਾ, ਉਹ ਤੋਂ ਪਹਿਲਾਂ ਹੀ ਪਏ ਆ।
ਹੂੰ, ਉਹ ਤੋਂ ਪਹਿਲਾਂ ਵੀ ਕਹਿੰਦੇ ਪਏ ਆ।
ਫਿਰ ਮਾਹੌਲ ਖਤਰਨਾਕ ਹੀ ਆ,
ਹੂੰ,
ਉਹ ਭਾਜੀ ਸਾਡੇ ਇੱਥੇ ਨਹਿਰਾਂ ਦਾ ਏਰੀਆ, ਕਮਾਮ ਵਾਲੀ ਨਹਿਰ ਇੱਧਰ ਆ, ਗਰਚੀ ਸਾਈਡ ਆ, ਇੱਥੇ ਤਾਂ ਹੁੰਦੇ ਰਹਿੰਦੇ ਇੱਦਾਂ ਦੇ।
ਇੱਥੇ ਤਾਂ ਉੱਦਣ ਉਹ ਲੰਬੜ, ਹਾਂ
ਨਸ਼ੇੜੀ ਬੈਠੇ ਰਹਿੰਦੇ ਆ,
ਨਹੀਂ ਮਤਲਬ ਪਤਾ ਨਹੀਂ ਭਾਜੀ ਕਿਹੜੇ ਵੇਲੇ ਨਿਕਲ ਜਾਂਦੇ,
ਆ ਲੰਬੜ ਬਿੱਲਾ।
ਵਾਰਦਾਤਾਂ ਹੁੰਦੀਆਂ ਰਹਿੰਦੀਆਂ।
ਕਮਾਦਾ ਕਮੂਦਾ ਚੋਂ ਨਿਕਲ ਜਾਂਦੇ ਆ।
ਹਾਂ,
ਚਲੋ ਔੜ ਏਰੀਆ ਫਿਰ ਆਪਾਂ ਮੰਨ ਕੇ ਚੱਲੀਏ ਸੁਰੱਖਿਅਤ ਆ।
ਨਾ ਨਾ, ਇਸ ਤਰ੍ਹਾਂ ਕਿੱਥੇ ਆ।
ਨਹੀਂ ਇੰਨਾ ਤਾਂ ਨਹੀਂ ਅਸੀਂ ਕਹਿ ਸਕਦੇ ਹੈਗੇ, ਪਰ ਭਾਜੀ ਬੰਦੇ ਦੇ ਮਨ ਦਾ ਨਹੀਂ ਪਤਾ ਬਦਲਣ ਵੇਲੇ ਡਰ ਆ।
ਹੂੰ। ਡਰ ਹੈ, ਭੈ ਆ, ਡਰ ਹੈ।
ਅੱਜ ਕੱਲ੍ਹ ਮਨ ਦਾ ਨਹੀਂ ਪਤਾ ਭਾਜੀ।
ਹਾਂ, ਤੁਸੀਂ ਆ ਪਿੱਛੇ ਜਿਹਾ ਪਾਈ ਸੀ ਖ਼ਬਰ ਆ ਬਿੱਲੇ ਲੰਬੜ ਵਾਲੀ, ਉਹ ਮੋੜ ਤੇ ਉਹ
ਹਾਂਜੀ। ਉਹਦੇ ਟੈਂਪੂ ਦੇ ਉੱਤੇ
ਟੈਂਪੂ ਵਾਲਾ,
ਟੈਂਪੂ ਵਾਲਾ, ਟੈਂਪੂ ਵਾਲਾ ਦੇਖ ਲਓ ਕਿੱਦਾਂ ਵੱਢ ਦਿੱਤਾ ਵਿਚਾਰਾ ਦਿਨ
ਹਮਲਾ ਕਰਤਾ ਸੀ ਉਹ ਗਰਚਾ ਰੋਡ ਤੇ ਦਿਨ ਦਿਹਾੜੇ।
ਪਰ ਚਲੋ ਪੁਲਿਸ ਵਾਲਿਆਂ ਨੇ ਉਹ ਫੜ ਲਏ,
ਸਵੇਰੇ ਸਾਢੇ ਪੌਣੇ ਸੱਤ ਵਜੇ। ਉਹ ਫੜ ਫੜ ਹੋ
ਫੜ
ਉਹ ਤਾਂ ਮੋਟਰਸਾਈਕਲ ਉਹਨਾਂ ਦਾ ਰਹਿ ਗਿਆ ਸੀ ਨਾ।
ਗਿਆ, ਹਾਂ ਤਾਂ ਫੜ ਹੋ ਗਿਆ।
ਮੋਟਰਸਾਈਕਲ ਰਹਿ ਗਿਆ, ਫੜ ਹੋ ਗਿਆ।
ਹੁਣ ਇਹਨਾਂ ਦੀ ਕੋਈ ਉੱਗ ਸੁੱਗ ਨਹੀਂ ਹੈਗੀ।
ਨਹੀਂ, ਇਹਨਾਂ ਦੀ ਨਹੀਂ ਹਜੇ ਕੋਈ ਵੀ ਉਹ ਸੁੱਖ ਮਿਲੀ ਨਾ।
ਚਲੋ ਉਮੀਦ ਕਰਦੇ ਆ ਪੁਲਿਸ ਤਫਤੀਸ਼ 'ਚ ਤੇਜ਼ੀ ਲਿਆਵੇਗੀ, ਤੇਜ਼ੀ।
ਉਹ ਨਹੀਂ ਤਾਂ ਲੱਗੇ ਉਹ ਤੇਜ਼ੀ ਨਾਲ ਆਇਆ, ਚਾਰ ਪੰਜ ਦਫਾ ਆ ਚੁੱਕੇ ਆ ਰਾਤ ਦੇ।
ਇੱਥੇ ਗੱਲਾਂ ਨਾ ਨਾ ਹੁਣ ਮਗਰ ਵੀ ਜਾਣ ਨਾ ਕਿੱਧਰ ਗਏ ਆ, ਪੈੜਾਂ ਵੀ ਦੱਬਣ ਨਾ ਉਹਨਾਂ ਦੀਆਂ ਜੀ।
ਨਾ ਵੀ ਕਿੱਧਰ ਨੂੰ ਆ, ਉੱਦਾਂ ਭਲਾਣੀ ਆਉਣੀ, ਉਹਨਾਂ ਨੂੰ ਪਤਾ ਹੁੰਦਾ ਆ।
ਚਲੋ ਉਮੀਦ ਕਰਦੇ ਆ ਦੋਸ਼ੀ ਫੜੇ ਜਾਣ ਔਰ ਉਹਨਾਂ ਨੂੰ ਉਚਿਤ ਸਜ਼ਾ ਮਿਲੇ, ਅਜਿਹੀ ਸਜ਼ਾ ਮਿਲੇ ਜਿਸ ਦੇ ਨਾਲ ਹੋਰ ਕੋਈ ਮਾੜਾ ਅਨਸਰ ਸਿਰ ਚੁੱਕਣ ਤੋਂ ਡਰੇ, ਤਾਂ ਹੀ ਤਾਂ ਹੀ ਮਾਹੌਲ ਠੀਕ ਹੋਣਾ।
ਹਾਂ, ਉਹੀ ਤਾਂ ਗੱਲ ਆ,
ਨਹੀਂ ਤਾਂ ਜਿਹੜੀ ਕਾਨੂੰਨ ਵਿਵਸਥਾ ਇਸ ਸਮੇਂ ਕਮਜ਼ੋਰ ਹੋਈ, ਖੋਖਲੀ ਹੋਈ ਜਾਪਦੀ ਆ। ਆ ਤੁਸੀਂ ਹਾਲਾਤ ਦੇਖੋ, ਛੋਟਾ ਵੀਰ ਆ, ਮਿਹਨਤ ਕਰਦੇ ਨੇ, ਆ ਬਾਪੂ ਜੀ ਨੇ ਵੀ ਮਿਹਨਤ ਕਰਦੇ ਨੇ, ਚੌਂਕੀਦਾਰ, ਉਸ ਦਾ ਪੁੱਤਰ ਕਹਿੰਦੇ ਕਿ ਹਲੇ ਛੇ ਸੱਤ ਮਹੀਨੇ ਪਹਿਲਾਂ ਹੀ ਬਾਹਰ ਗਿਆ, ਡਿਊਟੀਆਂ ਕਰਦੇ ਨੇ, ਮਿਹਨਤ ਕਰਦੇ ਨੇ, ਬੜੀ ਮੁਸ਼ਕਿਲ ਨਾਲ ਪਰਿਵਾਰ ਚੱਲਦੇ ਆ।
ਉਹੀ ਤਾਂ ਗੱਲ ਆ ਸਾਰਾ।
ਤੇ ਜੇ ਉਸ ਤੋਂ ਬਾਅਦ ਇਸ ਤਰੀਕੇ ਹਮਲੇ ਹੋਣ, ਸਿਰ ਤੇ ਪੰਦਰਾਂ ਟਾਂਕੇ ਲੱਗ ਜਾਣ, ਪੀਜੀਆਈ ਰੈਫਰ ਕਰਨਾ ਪੈ ਜਾਵੇ, ਪੀਜੀਆਈ ਜਾ ਕੇ ਇਲਾਜ ਹੋਵੇ। ਜਿਹੜੇ ਮਾਲਕ ਆ ਉਹਨਾਂ ਨੇ ਇਹਨਾਂ ਨੂੰ ਰੋਜ਼ਗਾਰ ਦਿੱਤਾ ਆ, ਮਾਲਕ ਤੇ ਵੀ ਹਮਲਾ ਕੀਤਾ, ਉਹ ਤਾਂ ਕਿਸਮਤ ਚੰਗੀ ਉਹਨਾਂ ਦੀ, ਖੁਸ਼ਕਿਸਮਤੀ ਆ ਕਿ ਜਿਹੜਾ ਡੂੰਘਾ ਟੱਕ ਨਹੀਂ ਲੱਗਾ ਕੋਈ, ਖੁੰ ਜਿਹੜਾ ਦਾਤ ਸੀ ਉਹ ਕਹਿੰਦੇ ਖੁੰਡਾ ਸੀ, ਨਹੀਂ ਤਾਂ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ ਸੀ।
ਉਹਨਾਂ ਦਾ ਵੀ ਨੁਕਸਾਨ ਸਾ।
ਪੈਸਿਆਂ ਦਾ ਨੁਕਸਾਨ ਤਾਂ ਹੈ, ਫਾਈਨੈਂਸ਼ੀਅਲੀ ਨੁਕਸਾਨ ਤਾਂ ਹੈ, ਲੇਕਿਨ ਜੇ ਸੱਟ ਲੱਗ ਜਾਂਦੀ, ਸਰੀਰਕ ਨੁਕਸਾਨ ਹੋ ਜਾਂਦਾ, ਉਹਦੀ ਭਰਪਾਈ ਕਿਹਨੇ ਕਰਨੀ ਆ? ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ, ਲੇਕਿਨ ਉਮੀਦ ਕਰਦੇ ਤਫਤੀਸ਼ ਵਿੱਚ ਤੇਜ਼ੀ ਲਿਆਈ ਜਾਵੇ, ਤੁਰੰਤ ਕਾਰਵਾਈ ਹੋਵੇ ਅਤੇ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਸਲਾਖਾਂ ਪਿੱਛੇ ਸਿੱਟਿਆ ਜਾਵੇ ਔਰ ਉਹਨਾਂ ਨੂੰ ਉਚਿਤ ਸਜ਼ਾ ਮਿਲੇ, ਬਣਦੀ ਸਜ਼ਾ ਮਿਲੇ, ਤਾਂ ਜੋ ਕੋਈ ਹੋਰ ਮਾੜਾ ਅਨਸਰ ਇਸ ਤਰੀਕੇ ਦਾ ਕੰਮ ਕਰਨ ਤੋਂ ਪਹਿਲਾਂ ਘੱਟੋ ਘੱਟ ਦਸ ਵਾਰ ਤਾਂ ਜ਼ਰੂਰ ਸੋਚੇ ਕਿ ਮੈਂ ਪਾਪ ਕਰਾਂ ਕਿ ਨਾ ਕਰਾਂ, ਨਹੀਂ ਤਾਂ ਸਜ਼ਾ ਬਹੁਤ ਮਿਲਦੀ ਹੁੰਦੀ ਆ। ਤਾਂ ਜਿਹੜੇ ਮਾੜੇ ਅਨਸਰ ਹੈ ਉਹਨਾਂ ਦੇ ਅੰਦਰ ਵੀ ਭੈ ਤੇ ਡਰ ਦਾ ਮਾਹੌਲ ਹੋਣਾ ਚਾਹੀਦਾ, ਸਿਰਫ ਆਮ ਬੰਦਾ ਨਹੀਂ ਡਰਨਾ ਚਾਹੀਦਾ। ਸਵਾਲ ਇਹ ਨੇ। ਬਹੁਤ ਬਹੁਤ ਸ਼ੁਕਰੀਆ।